ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਤੇ। ਅੱਜ ਦੀ ਵੀਡੀਓ ਪਿੰਡ ਚਹਾਣਕੇ, ਬਾਈ ਕੋਲ ਇੱਕ ਕੱਟੀ ਆ, ਇੱਕ ਝੋਟੀ ਆ ਤੇ ਇੱਕ ਹੈਗੀ ਆ ਮੱਝ। ਠੀਕ ਹੈ ਜੀ, ਜ਼ਿਲ੍ਹਾ ਬਰਨਾਲਾ। ਦੇਖ ਸਕਦੇ ਹੋ ਨੀਲੀ ਰਾਵੀ। ਵੱਧ ਜਾਣਕਾਰੀ ਲੈਣੇ ਆਪਾਂ ਬਾਈ ਤੋਂ, ਕਰਦੇ ਆਪਾਂ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਭਾਈ, ਸਤਿ ਸ੍ਰੀ ਅਕਾਲ ਜੀ।
ਨਾਮ ਦੱਸੋ ਜੀ ਆਪਣਾ।
ਨਾਮ ਮੇਰਾ ਗੁਰਜੀਤ ਸਿੰਘ ਆ ਜੀ।
ਪਿੰਡ?
ਪਿੰਡ ਚਹਾਣਕੇ ਕਲਾਂ, ਜ਼ਿਲ੍ਹਾ ਬਰਨਾਲਾ ਜੀ।
ਠੀਕ ਹੈ ਜੀ, ਨੰਬਰ ਭਰਾ ਆਪਣਾ?
98761 ਜੀ।
ਹਾਂਜੀ।
01180।
ਠੀਕ ਹੈ ਜੀ। ਹਾਂਜੀ, ਆਪਾਂ ਨੂੰ ਕਿੰਨੇ ਆ ਜਾਨਵਰ ਆ ਜੀ ਆਪਣੇ ਕੋਲ?
ਇਹ ਤਿੰਨ ਆ ਜੀ।
ਠੀਕ ਹੈ ਜੀ। ਆ ਪਹਿਲੀ ਕੱਟੀ ਦੀ ਜਾਣਕਾਰੀ ਦਿਓ ਜੀ।
ਇਹ ਪਹਿਲੀ ਕੱਟੀ ਇਹ ਹੈਗੇ ਯੁਵਰਾਜ ਦੀ ਜੀ।
ਠੀਕ ਹੈ ਜੀ।
ਘਰੇ ਮੱਝਾਂ ਸਾਰੀਆਂ ਅੰਦਰ ਸੂਣ ਵਾਲੀਆਂ ਖੜੀਆਂ ਨੇ।
ਹਾਂਜੀ।
ਉਹਨਾਂ ਦੀਆਂ ਕੱਟੀਆਂ ਨੇ ਆਪਦੀਆਂ।
ਠੀਕ ਹੈ ਜੀ।
18 ਪਲੱਸ ਆ ਜੀ ਇਹਦੀ ਮਾਂ ਦਾ।
ਠੀਕ ਹੈ ਜੀ।
ਦੁੱਧ।
ਹਾਂਜੀ।
ਇਹਦੀ ਮਾਂ ਵੀ ਦੇ ਵੀ ਦਰਸ਼ਨ ਪਵਾ ਦਿਆਂਗੇ ਜੇ ਕਿਸੇ ਨੇ ਪਾਉਣੇ ਆ।
ਠੀਕ ਹੈ ਜੀ।
ਹਾਂਜੀ।
ਕੀ ਰੇਟ ਕੀ ਰੇਟ ਰੂਟ ਹੈ ਜੀ ਇਹਦਾ?
ਕੱਟੀ ਆ ਜੀ? ਇਹ ਕੱਟੀ ਦੇਣ ਲੈਣ 20,000 ਦੀ ਦੇਵਾਂਗੇ ਜੀ।
ਠੀਕ ਹੈ ਜੀ। ਲਓ ਭਰਾ, ਯੁਵਰਾਜ ਦੀ ਆ। ਠੀਕ ਹੈ ਜੀ। ਥਣ ਥੁਣ ਦੇਖ ਸਕਦੇ ਹੋ। ਠੀਕ ਹੈ ਨਾ, ਬਹੁਤ ਸੋਹਣੀ ਹੈ। ਬਾਈ ਨੇ ਰੇਟ ਵੀ ਦੱਸਤਾ ਆਪਾਂ ਨੂੰ। ਠੀਕ ਹੈ ਜੀ। ਹਾਂਜੀ ਬਾਈ, ਦੂਜੀ ਝੋਟੀ ਦਾ ਦੱਸੋ ਜੀ।
ਆਹ ਕੱਟੀ ਹੈਗੀ ਹੈ ਜੀ, ਇਹ 15 ਕੁ ਮਹੀਨਿਆਂ ਦੀ ਹੋ ਗਈ ਜੀ।
ਠੀਕ ਹੈ ਜੀ।
15, 15.5, 16 ਕੁ ਮੰਨ ਕੇ ਚੱਲੋ।
ਠੀਕ ਹੈ ਜੀ।
ਤੇ ਇਹ ਹੈਗੀ ਹੈ ਕੋਹੇਨੂਰ ਦੀ।
ਕੋਹੇਨੂਰ ਦੀ।
ਹਾਂਜੀ।
ਠੀਕ ਹੈ ਜੀ।
ਇਹਦੀ ਮਾਂ ਦਾ ਦੁੱਧ ਆ 20 ਪਲੱਸ ਜੀ।
ਠੀਕ ਹੈ ਜੀ।
ਹਾਂਜੀ। ਜਾਨਵਰ ਥੋੜਾ ਜ਼ਿਆਦਾ ਹੋਣ ਕਰਕੇ ਨਾ, ਚਾਹੇ ਮੱਝਾਂ ਦਿਖਾ ਵੀ ਸਕਦਾ ਅਗਲੇ ਨੂੰ।
ਅੱਛਾ ਜੀ। ਠੀਕ ਹੈ ਜੀ।
ਬੰਨਣ ਨੂੰ ਥਾਂ ਨਹੀਂ ਹੈਗਾ।
ਠੀਕ ਹੈ ਜੀ।
ਫਿਰ ਤਾਂ ਇਹ ਜਾਨਵਰ ਵੇਚਣੇ ਪੈਂਦੇ ਨੇ, ਇਹ ਜਿਹੇ ਤਾਂ ਕਿੱਥੇ ਦੇਣੇ।
ਸਹੀ ਗੱਲ ਹੈ, ਸਿੰਗ ਸੁੰਗ ਦੇਖੋ ਜੀ।
ਹਾਂ, ਦੇਖੋ ਜੀ, ਦੇਖੋ।
ਠੀਕ।
ਜਮਾਂ ਉੱਤੇ ਹੀ ਗਿਆ ਸਭ ਕੁਛ।
ਠੀਕ ਹੈ ਜੀ।
ਹਾਂਜੀ।
ਇਹਦਾ ਰੇਟ ਭਰਾ?
ਇਹਦਾ ਰੇਟ ਫੋਨ ਤੇ ਕਰਾਂਗੇ ਜੀ।
ਫੋਨ ਤੇ ਕਰਾਂਗੇ।
ਇਹਦਾ ਫੋਨ ਤੇ ਕਰਾਂਗੇ।
ਠੀਕ ਹੈ, ਮਾੜਾ ਲੇਵਾ ਦਿਖਾ ਦਿਓ ਜੀ ਤੁਹਾਨੂੰ।
ਲਓ ਜੀ, ਲਓ।
ਲਓ ਜੀ, ਦੇਖ ਸਕਦੇ ਹੋ ਭਰਾ। ਕਿੰਨੇ ਟਾਈਮ ਦੀ ਹੋ ਗਈ ਬਾਈ ਜੀ ਇਹ?
ਇਹ 16ਵਾਂ ਮਹੀਨਾ ਲੱਗਿਆ ਬਾਈ ਇਹਨੂੰ।
16ਵਾਂ ਮਹੀਨਾ ਲੱਗਾ ਜੀ?
ਹਾਂਜੀ, ਹਾਂ।
ਠੀਕ ਹੈ ਜੀ।
ਇਹਦੀ ਮਾਂ ਹੈਗੀ ਆ, ਸੂਣ ਵਾਲੀ ਆ ਬਸ।
ਠੀਕ ਹੈ ਜੀ। ਲੋ ਭਰਾ, ਬਾਈ ਦਾ ਘਰੇ ਰੱਖੇ ਹੋਏ ਪਸ਼ੂ, ਜ਼ਿਆਦਾਤਰ ਦੁੱਧ ਦਾ ਕੰਮ ਹੀ ਕਰਦਾ ਬਾਈ। ਤੇ ਇਹਦੇ ਕੋਲ, ਬਾਈ ਕੋਲ ਟੌਪ ਟੌਪ ਦੀ ਮੱਝਾਂ ਹੁੰਦੀਆਂ। ਆਪਾਂ ਪਹਿਲਾਂ ਹੀ ਬਾਈ ਜੀ ਦੀ ਵੀਡੀਓ ਬਣਾਈ ਸੀ। ਹਾਂਜੀ ਬਾਈ ਜੀ, ਆਹ ਦੱਸੋ ਜੀ ਆਪਣੀ ਮੱਝ ਦਾ।
ਇਹ ਮੱਝ ਹੈਗੀ ਆ ਜੀ ਬੱਲੀ।
ਹਾਂਜੀ।
ਇਹਨੂੰ ਨੀਲੀ ਰਾਵੀ ਆਪਾਂ ਕਹਿ ਨਹੀਂ ਸਕਦੇ ਜਦੋਂ ਹੈ ਨਹੀਂ।
ਠੀਕ ਹੈ ਜੀ।
ਇਹਦੇ ਨੀਲੀ ਰਾਵੀ ਦਾ ਭਰਾ ਸੀਗਾ।
ਹਾਂਜੀ।
ਤੇ ਉਹਦੇ ਬਾਰੇ ਤਾਂ ਨਹੀਂ ਜਾਣਕਾਰੀ ਹੈਗੀ ਵੀ ਕਿਹੜਾ ਟੀਕਾ ਭਰਿਆ ਗਿਆ।
ਠੀਕ ਹੈ ਜੀ।
ਇਹਨੇ ਦਿੱਤਾ ਕੱਟਾ ਇੱਕ ਹੀ।
ਠੀਕ ਹੈ ਜੀ।
ਇਹਦੀਆਂ ਪਹਿਲਾਂ ਤਿੰਨ ਕੱਟੀਆਂ, ਹੁਣ ਚੌਥੇ ਸੂਏ ਵਾ।
ਠੀਕ ਹੈ ਜੀ।
ਹਾਂ, ਦੁੱਧ ਇਹ 16, 15, 16 ਲੀਟਰ ਪਾ ਦਿੰਦੇ ਜੀ ਆਰਾਮ ਨਾਲ।
ਠੀਕ ਹੈ ਜੀ।
ਹੁਣ ਬੌਲਾ ਜੀ 10 ਲੀਟਰ।
ਠੀਕ ਹੈ ਜੀ। ਕਿੰਨੇ ਦਿਨ ਹੋ ਗਏ ਬਾਈ ਜੀ ਨੂੰ?
ਕੱਟਾ ਇਹਦਾ ਅੰਦਰ ਬੈਠਾ।
ਠੀਕ ਹੈ ਜੀ।
ਇਹਨੂੰ ਅੱਜ ਛੇਵਾਂ ਦਿਨ ਹੈ ਜੀ।
ਠੀਕ ਹੈ ਜੀ। ਲਓ ਭਰਾ, ਦੇਖ ਸਕਦੇ ਹੋ, ਛੇਵਾਂ ਦਿਨ। ਹਾਂਜੀ, ਹਾਂਜੀ।
ਤੋਰ ਕੇ ਦਿਖਾ ਦਿਓ। ਦੇਖ।
ਲਓ ਜੀ, ਚੈੱਕ ਕਰ ਸਕਦੇ ਹੋ। ਲਓ ਜੀ, ਮਗਰ ਹੈਗਾ ਕੱਟਾ ਇਹਦੇ।
ਕੱਟਾ, ਹਾਂਜੀ, ਹਾਂਜੀ।
ਠੀਕ ਹੈ ਜੀ।
10 ਕੁ ਲੀਟਰ ਬੌਲਾ ਤਿਆਰ ਆ ਜੀ ਹੁਣ।
ਠੀਕ ਹੈ ਜੀ, ਠੀਕ ਹੈ। ਲਓ ਭਰਾ, ਚੈੱਕ ਕਰ ਸਕਦੇ ਹੋ, ਪਿੰਡ ਚਹਾਣਕੇ। ਬਾਕੀ ਭਰਾ, ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫਾਲੋਅਰ ਤੇ ਸ਼ੇਅਰ ਕਰਿਆ ਕਰੋ। ਹਾਂਜੀ ਬਾਈ, ਰੇਟ ਦੱਸੋ ਜੀ ਇਹਦਾ।
ਇਹਦਾ ਜੀ?
ਹਾਂਜੀ।
ਇਹਦਾ ਦੇਣ ਲੈਣ ਸਵਾ ਦੀ ਦੇ ਦਿਆਂਗੇ ਜੀ।
1.25 ਲੱਖ।
ਹਾਂਜੀ।
ਠੀਕ ਹੈ ਜੀ।
ਮੁੱਲ ਚਾਹੇ 1.5 ਕਰਾ ਲਓ, ਚਾਹੇ 40 ਕਰਾ ਲਓ।
ਠੀਕ ਹੈ ਜੀ। ਲਓ ਭਰਾ, ਮਗਰ ਕੱਟਾ ਤੇ ਬਾਈ ਜੀ ਨਾਲ ਜਰੂਰ ਕੰਟੈਕਟ ਕਰਿਓ, ਪਿੰਡ ਚਹਾਣਕੇ, ਜ਼ਿਲ੍ਹਾ ਬਰਨਾਲਾ। ਮਿਲਦੇ ਆ ਭਰਾ ਅਗਲੀ ਵੀਡੀਓ 'ਚ। Okay, bye.